ਭਾਰਤੀਆਂ ਨੂੰ ਡਿਪੋਰਟ ਕਰਕੇ ਲੈ ਕੇ ਆਉਣ ਵਾਲਾ ਇੱਕ ਹੋਰ ਜਹਾਜ਼ ਪਰਸੋਂ ਨੂੰ ਭਾਰਤ ਦੇ ਵਿੱਚ ਲੈਂਡ ਹੋ ਸਕਦਾ ਏ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਅਮਰੀਕਾ ਤੋਂ 170 ਤੋਂ 180 ਭਾਰਤੀ ਨੇ ਜਿਹੜੇ ਉਹ ਡਿਪੋਰਟ ਕੀਤੇ ਜਾ ਸਕਦੇ ਨੇ। ਅਜੇ ਕੁਝ ਦਿਨ ਪਹਿਲਾਂ ਦੀ ਹੀ ਗੱਲ ਹੈ ਕਿ 104 ਭਾਰਤੀਆਂ ਨੂੰ ਲੈ ਕੇ ਅਮਰੀਕੀ ਫੌਜ ਦਾ ਜਹਾਜ਼ ਆ ਜਿਹੜਾ ਉਹ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਉਤਰਿਆ ਸੀ। ਹੱਥਾਂ ਪੈਰਾਂ ਵਿੱਚ ਬੇੜੀਆਂ ਪਾ ਕੇ ਇਹਨਾਂ ਡਿਪੋਰਟ ਕੀਤੇ ਨਾਗਰਿਕਾਂ ਨੂੰ ਭਾਰਤ ਲਿਆਂਦਾ ਗਿਆ ਸੀ। ਭਾਰਤ ਲਿਆਉਣ ਤੋਂ ਬਾਅਦ ਹੀ ਇਹਨਾਂ ਦੀਆਂ ਬੇੜੀਆਂ ਨੇ ਜਿਹੜੀਆਂ ਉਹ ਖੋਲ੍ਹੀਆਂ ਗਈਆਂ ਸੀ। ਅਜੇ ਇਸ ਦੇ ਜ਼ਖਮ ਨੇ ਜਿਹੜੇ ਉਹ ਬਾਕੀ ਪਏ ਨੇ। ਅਜਿਹੇ ਵਿੱਚ ਖਬਰ ਆਈ ਹੈ ਕਿ ਇੱਕ ਹੋਰ ਜਹਾਜ਼ ਆ ਜਿਹੜਾ ਉਹ ਭਾਰਤੀ ਨਾਗਰਿਕਾਂ ਨੂੰ ਡਿਪੋਰਟ ਕਰਨ ਦੇ ਲਈ ਅਮਰੀਕਾ ਤੋਂ ਭਾਰਤ ਪਹੁੰਚ ਰਿਹਾ ਏ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੂਤਰਾਂ ਹਵਾਲੇ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਤਾਂ ਤੁਹਾਨੂੰ ਦੱਸਦੇ ਹਾਂ ਕਿ ਇਹ ਕੁਝ ਦਿਨ ਪਹਿਲਾਂ ਹੀ ਭਾਰਤੀ ਨਾਗਰਿਕ ਨੇ ਜਿਹੜੇ ਉਹ ਡਿਪੋਰਟ ਕੀਤੇ ਗਏ ਨੇ। ਦੂਜੇ ਪਾਸੇ ਅੱਜ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਨਾਲ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਮੁਲਾਕਾਤ ਕੀਤੀ ਜਾਣੀ ਹੈ। ਤਾਂ ਇਹ ਡਿਪੋਰਟ ਨਾਗਰਿਕਾਂ ਦਾ ਮਸਲਾ ਜਿਹੜਾ ਉਹ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਟਰੰਪ ਦੇ ਅੱਗੇ ਚੁੱਕ ਸਕਦੇ ਨੇ, ਕਿਉਂਕਿ ਬੀਜੇਪੀ ਅਤੇ ਹੋਰ ਕੁਝ ਪਾਰਟੀਆਂ ਨੇ ਜਿਹੜੀਆਂ ਉਹਨਾਂ ਦੇ ਵੱਖੋ ਵੱਖ ਨੇਤਾਵਾਂ ਨੇ ਇਹ ਗੱਲ ਆਖੀ ਸੀ ਕਿ ਇਸ ਤਰ੍ਹਾਂ ਬੇੜੀਆਂ ਬੰਨ੍ਹ ਕੇ ਨਾਗਰਿਕ ਨੇ ਜਿਹੜੇ ਉਹ ਡਿਪੋਰਟ ਨਹੀਂ ਸੀ ਕਰਨੇ ਚਾਹੀਦੇ। ਕਾਂਗਰਸ ਦੇ ਵੱਲੋਂ ਤਾਂ ਇਸ ਮਾਮਲੇ ਨੂੰ ਲੈ ਕੇ ਤਿੱਖੇ ਨਿਸ਼ਾਨੇ ਨੇ ਜਿਹੜੇ ਉਹ ਸਾਧੇ ਗਏ ਸੀ ਅਤੇ ਇਸ ਮਸਲੇ ਨੂੰ ਮਨੁੱਖੀ ਅਧਿਕਾਰਾਂ ਦਾ ਘਾਣ ਦੱਸਿਆ ਸੀ ਅਤੇ ਇਹ ਗੱਲ ਕਾਂਗਰਸੀ ਸੰਸਦ ਮੈਂਬਰਾਂ ਨੇ ਆਖੀ ਸੀ ਕਿ ਇਹ ਲੋਕ ਚੰਗੇ ਭਵਿੱਖ ਖਾਤਰ, ਰੁਜ਼ਗਾਰ ਖਾਤਰ ਅਮਰੀਕਾ ਗਏ ਸੀ, ਇਹਨਾਂ ਨੇ ਕੋਈ ਕ੍ਰਾਈਮ ਨਹੀਂ ਕੀਤਾ, ਇਹ ਕੋਈ ਉੱਥੇ ਕ੍ਰਿਮੀਨਲ ਨਹੀਂ ਸੀ ਗਏ, ਇਹ ਆਪਣੀ ਰੋਜੀ ਰੋਟੀ ਦੇ ਲਈ ਗਏ ਸੀ। ਭਾਵੇਂ ਇਹਨਾਂ ਨੇ ਕਾਨੂੰਨ ਤੋੜੇ ਨੇ, ਲੇਕਿਨ ਇਸ ਤਰ੍ਹਾਂ ਬੇੜੀਆਂ ਬੰਨ੍ਹ ਕੇ ਇਹਨਾਂ ਨੂੰ ਡਿਪੋਰਟ ਕਰਨਾ ਅਣਮਨੁੱਖੀ ਹੈ। ਦੂਜੇ ਪਾਸੇ ਅਮਰੀਕਾ ਵੱਲੋਂ ਡਿਪੋਰਟ ਕੀਤੇ ਗਏ ਵੱਖੋ ਵੱਖ ਭਾਰਤੀ ਨਾਗਰਿਕਾਂ ਨੇ ਆਪੋ ਆਪਣੀ ਹੱਡਬੀਤੀ ਦੱਸੀ ਸੀ। ਕੋਈ ਜ਼ਮੀਨ ਵੇਚ ਕੇ ਵਿਦੇਸ਼ ਗਿਆ ਸੀ, ਕੋਈ ਕਰਜ਼ਾ ਲੈ ਕੇ ਵਿਦੇਸ਼ ਗਿਆ ਸੀ। ਤਾਂ ਹੁਣ ਅਮਰੀਕਾ ਵੱਲੋਂ ਡਿਪੋਰਟ ਕੀਤੇ ਗਏ ਭਾਰਤੀਆਂ ਦਾ ਮਸਲਾ ਹੈ ਜਿਹੜਾ ਉਹ ਮੁੜ ਤੋਂ ਉੱਭਰਦਾ ਸਾਹਮਣੇ ਆ ਰਿਹਾ ਹੈ। ਜਾਣਕਾਰੀ ਮੁਤਾਬਕ ਪਰਸੋਂ 15 ਫਰਵਰੀ ਨੂੰ ਇੱਕ ਹੋਰ ਅਮਰੀਕੀ ਜਹਾਜ਼ 170 ਤੋਂ 180 ਗੈਰ ਕਾਨੂੰਨੀ ਭਾਰਤੀ ਪ੍ਰਵਾਸੀਆਂ ਨੂੰ ਲੈ ਕੇ ਆ ਰਿਹਾ ਹੈ। ਦੱਸ ਦਈਏ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਮਰੀਕਾ ਦੌਰੇ ਤੇ ਨੇ। ਅੱਜ ਉਹਨਾਂ ਦੇ ਵੱਲੋਂ ਵਾਸ਼ਿੰਗਟਨ ਡੀਸੀ ਦੇ ਵਿੱਚ ਡੋਨਾਲਡ ਟਰੰਪ ਦੇ ਨਾਲ ਮੁਲਾਕਾਤ ਕੀਤੀ ਜਾਵੇਗੀ। ਭਾਰਤ ਅਮਰੀਕਾ ਗਲੋਬਲ ਰਣਨੀਤਿਕ ਭਾਈਵਾਲੀ ਨੂੰ ਲੈ ਕੇ ਚਰਚਾ ਹੈ ਜਿਹੜੀ ਉਹ ਕੀਤੀ ਜਾਵੇਗੀ, ਤਾਂ ਉਹ ਡਿਪੋਰਟ ਕੀਤੇ ਗਏ ਨਾਗਰਿਕਾਂ ਦਾ ਮਸਲਾ ਵੀ ਚੱਕ ਸਕਦੇ ਨੇ। ਦੂਜੇ ਪਾਸੇ ਅਮਰੀਕਾ ਤੋਂ ਭਾਰਤੀਆਂ ਨੂੰ ਦੇਸ਼ ਨਿਕਾਲਾ ਦੇਣ ਦਾ ਮਸਲਾ ਹੈ ਜਿਹੜਾ ਉਹ ਸੰਸਦ ਵਿੱਚ ਵੀ ਗੂੰਜਦਾ ਰਿਹਾ। ਦੂਜੇ ਪਾਸੇ ਈਡੀ ਦੇ ਵੱਲੋਂ ਵੀ ਇਸ ਮਾਮਲੇ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ ਕਿ ਘੱਟੋ ਘੱਟ 4300 ਭਾਰਤੀ ਅਜਿਹੇ ਨੇ ਜਿਨ੍ਹਾਂ ਦੇ ਵੱਲੋਂ 2021 ਤੋਂ 2024 ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਜਾਇਆ ਗਿਆ ਸੀ। ਤਾਂ ਇੰਨੇ ਵਿਅਕਤੀਆਂ ਦੇ ਉੱਤੇ ਸ਼ੱਕ ਹੈ। 4300 ਵਿਅਕਤੀਆਂ ਦੀ ਜਾਂਚ ਈਡੀ ਵੱਲੋਂ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਗਿਣਤੀ ਇਸ ਤੋਂ ਵੀ ਕਾਫੀ ਜ਼ਿਆਦਾ ਹੋ ਸਕਦੀ ਹੈ। ਤਾਂ ਗੁਜਰਾਤ ਅਤੇ ਪੰਜਾਬ ਦੇ ਏਜੰਟ ਨੇ ਜਿਹੜੇ ਉਹ ਨਿਯਮਤ ਤੌਰ ਤੇ ਵੱਖੋ ਵੱਖ ਰੂਟਾਂ ਰਾਹੀਂ ਭਾਰਤੀਆਂ ਨੂੰ ਅਮਰੀਕਾ ਭੇਜਦੇ ਨੇ, ਜਿਨ੍ਹਾਂ ਦੇ ਖਿਲਾਫ ਈਡੀ ਦੇ ਵੱਲੋਂ ਹੁਣ ਜਾਂਚ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਕੈਨੇਡਾ ਭੇਜ ਕੇ ਵੀ ਅਮਰੀਕਾ ਦਾ ਡੌਂਕੀ ਲਵਾਇਆ ਜਾਂਦਾ ਹੈ ਅਤੇ ਮੈਕਸੀਕੋ ਦੇ ਰਾਹੀਂ ਵੀ ਡੌਂਕੀ ਆ ਜਿਹੜਾ ਉਹ ਲਵਾਇਆ ਜਾਂਦਾ ਹੈ। ਤਾਂ ਈਡੀ ਦੀ ਜਾਂਚ ਵਿੱਚ ਪਾਇਆ ਗਿਆ ਕਿ ਬਹੁਤ ਸਾਰੇ ਏਜੰਟਾਂ ਨੇ ਅਮਰੀਕਾ ਵਿੱਚ ਭਾਰਤੀਆਂ ਦੇ ਗੈਰ ਕਾਨੂੰਨੀ ਇਮੀਗ੍ਰੇਸ਼ਨ ਲਈ ਸਿੱਖਿਆ ਦਾ ਰਸਤਾ ਅਪਣਾਇਆ। ਇਸ ਤਹਿਤ ਕੈਨੇਡੀਅਨ ਕਾਲਜਾਂ ਵਿੱਚ ਦਾਖਲਾ ਲਿਆ ਜਾਂਦਾ ਹੈ, ਲੇਕਿਨ ਇਹ ਜਿਹੜੇ ਵਿਦਿਆਰਥੀ ਹੁੰਦੇ ਨੇ ਇਹ ਕਦੇ ਕਾਲਜ ਦੇ ਵਿੱਚ ਜਾ ਕੇ ਦਾਖਲਾ ਨਹੀਂ ਲੈਂਦੇ, ਸਗੋਂ ਕੈਨੇਡਾ ਤੋਂ ਅਮਰੀਕਾ ਵੱਲ ਡੌਂਕੀ ਲਾ ਕੇ ਜ਼ਮੀਨੀ ਰੂਟ ਰਾਹੀਂ ਚਲੇ ਜਾਂਦੇ ਨੇ। ਦੂਜੇ ਪਾਸੇ ਮੈਕਸੀਕੋ ਬਾਰਡਰ ਰਾਹੀਂ ਵੀ ਇਸੀ ਤਰ੍ਹਾਂ ਦੇ ਡੌਂਕੀ ਨੇ ਜਿਹੜੇ ਉਹ ਲਗਾਏ ਜਾਂਦੇ ਨੇ, ਜਿੱਥੇ ਕਈ ਫੁੱਟ ਉੱਚੀ ਕੰਧ ਆ ਜਿਹੜੀ ਉਹ ਟੱਪੀ ਜਾਂਦੀ ਹੈ। ਵੱਖੋ ਵੱਖ ਦੇਸ਼ਾਂ ਵਿੱਚੋਂ ਹੁੰਦੇ ਹੋਏ ਇਹ ਲੋਕ ਖਤਰਨਾਕ ਰਸਤਿਆਂ ਵਿੱਚੋਂ ਅਮਰੀਕਾ ਪਹੁੰਚਦੇ ਨੇ। ਤਾਂ ਹੁਣ ਮੁੜ ਤੋਂ ਵੱਡੀ ਖਬਰ ਆਈ ਹੈ ਕਿ ਅਮਰੀਕਾ ਦੇ ਵਿੱਚ ਮੁੜ ਤੋਂ ਭਾਰਤੀ ਨਾਗਰਿਕ ਡਿਪੋਰਟ ਕੀਤੇ ਜਾ ਰਹੇ ਨੇ। ਜਿਹੜੇ ਜਿਹੜੇ ਲੋਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਗਏ ਸੀ, ਉਹ ਹੁਣ ਡਿਪੋਰਟ ਕੀਤੇ ਜਾ ਰਹੇ ਨੇ। 170 ਤੋਂ 180 ਭਾਰਤੀ ਨਾਗਰਿਕ ਨੇ ਜਿਹੜੇ ਉਹਨਾਂ ਦੇ ਡਿਪੋਰਟ ਹੋਣ ਦੀ ਖਬਰ ਸੂਤਰਾਂ ਹਵਾਲੇ ਤੋਂ ਨਿਕਲ ਕੇ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਪਰਸੋਂ ਨੂੰ ਇਹ ਜਹਾਜ਼ ਦਾ ਜਿਹੜਾ 15 ਫਰਵਰੀ ਵਾਲੇ ਦਿਨ ਭਾਰਤ ਦੇ ਵਿੱਚ ਲੈਂਡ ਕਰ ਸਕਦਾ ਏ। ਮੁੜ ਤੋਂ ਅੰਮ੍ਰਿਤਸਰ ਦੇ ਵਿੱਚ ਇਸ ਜਹਾਜ਼ ਦੀ ਲੈਂਡਿੰਗ ਆ ਜਿਹੜੀ ਉਹ ਹੋ ਸਕਦੀ ਹੈ। ਹਾਲਾਂਕਿ ਬੇੜੀਆਂ ਪਾ ਕੇ ਅਣਮਨੁੱਖੀ ਤਰੀਕੇ ਨਾਲ ਨਾਗਰਿਕਾਂ ਨੂੰ ਡਿਪੋਰਟ ਕਰਨ ਦਾ ਮਸਲਾ ਹੈ ਜਿਹੜਾ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਚੁੱਕਿਆ ਜਾ ਸਕਦਾ ਹੈ, ਜਿਸ ਤਹਿਤ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਡਿਪੋਰਟ ਦੀ ਰਣਨੀਤੀ ਵਿੱਚ ਕੁਝ ਬਦਲਾਅ ਦਿਖਣ। ਬੇੜੀਆਂ ਪਾ ਕੇ ਸ਼ਾਇਦ ਅੱਗੇ ਤੋਂ ਭਾਰਤੀ ਨਾਗਰਿਕ ਡਿਪੋਰਟ ਨਾ ਕੀਤੇ ਜਾਣ। ਤਾਂ ਇਹ ਸਾਰਾ ਕੁਝ ਹੁਣ ਅਮਰੀਕਾ ਦੇ ਉੱਤੇ ਨਿਰਭਰ ਕਰਦਾ ਏ। ਹਾਲਾਂਕਿ ਉਹ ਲੋਕ ਜ਼ਰੂਰ ਚਿੰਤਾ ਵਿੱਚ ਨੇ ਜਿਹੜੇ ਡੌਂਕੀ ਲਾ ਕੇ ਅਮਰੀਕਾ ਪਹੁੰਚ ਗਏ ਨੇ ਜਾਂ ਫਿਰ ਅਜੇ ਰਸਤੇ ਵਿੱਚ ਨੇ, ਕਿਉਂਕਿ ਮੈਕਸੀਕੋ ਬਾਰਡਰ ਤੋਂ ਵੀ ਲੋਕਾਂ ਨੂੰ ਫੜਿਆ ਜਾ ਰਿਹਾ ਹੈ ਅਤੇ ਹੋਰ ਵੱਖ-ਵੱਖ ਇਲਾਕਿਆਂ ਤੋਂ ਵੀ ਲੋਕਾਂ ਨੂੰ ਫੜਿਆ ਜਾ ਰਿਹਾ ਹੈ। ਜੇ ਗੱਲ ਕੀਤੀ ਜਾਵੇ ਅਮਰੀਕਾ ਦੇ ਵਿਚਲੇ ਇਲਾਕਿਆਂ ਦੀ, ਤਾਂ ਕਈ ਲੋਕ ਅਜਿਹੇ ਨੇ ਜਿਹੜੇ ਗੈਰ ਕਾਨੂੰਨੀ ਤੌਰ ਨਾਲ ਅਮਰੀਕਾ ਗਏ ਨੇ, ਲੇਕਿਨ ਉੱਥੇ ਹੁਣ ਉਹਨਾਂ ਨੂੰ ਡਰ ਸਤਾ ਰਿਹਾ ਹੈ ਕਿ ਅਗਰ ਉਹ ਬਾਹਰ ਕੰਮ ਤੇ ਜਾਂਦੇ ਨੇ ਜਾਂ ਫਿਰ ਮਾਰਕੀਟ ਦੇ ਵਿੱਚ ਜਾਂਦੇ ਨੇ ਤਾਂ ਕਿਤੇ ਪੁਲਿਸ ਉਹਨਾਂ ਨੂੰ ਫੜ ਕੇ ਡਿਪੋਰਟ ਹੀ ਨਾ ਕਰ ਦਵੇ। ਤਾਂ ਅਜਿਹੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਵੀ ਨੇ ਜਿਹੜੇ ਭਾਰਤ ਵਿੱਚੋਂ ਆਪਣੇ ਪਰਿਵਾਰਾਂ ਕੋਲੋਂ ਪੈਸੇ ਨੇ ਜਿਹੜੇ ਉਹ ਮੰਗਾ ਰਹੇ ਨੇ। ਤਾਂ ਦੇਖਣਾ ਹੋਵੇਗਾ ਕਿ ਇਸ ਖਬਰ ਤੇ ਕਦੋਂ ਤੱਕ ਪੱਕੀ ਮੋਹਰ ਲੱਗਦੀ ਹੈ, ਕਦੋਂ ਤੱਕ ਸਾਰੀ ਜਾਣਕਾਰੀ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਹੁਣ ਅਗਲਾ ਜਹਾਜ਼ ਕਦੋਂ ਅਤੇ ਕਿੱਥੇ ਲੈਂਡ ਕਰੇਗਾ।